ਹੂੰ
ਤੇ ਜੋ Guru Granth Sahib Ji ਅੰਦਰ ਵੀ ਜੋ ਤਰਤੀਬ ਦਿੱਤੀ ਹੋਈ ਹੈ, ਜਿਵੇਂ ਆਪਾਂ ਕਹਿੰਦੇ ਹਾਂ ਕੋਈ ਵੀ ਗੱਲ ਕਰਦੇ ਹਾਂ ਕਿ ਫੁੱਲ ਸਟਾਪ ਲਾ ਦਿੰਦੇ ਹਾਂ ਆਪਾਂ, ਕੋਈ ਵੀ ਗੱਲ ਹੈ ਅੰਗਰੇਜ਼ੀ ਵਿੱਚੋਂ ਬਿੰਦੀ ਜੀ ਪਾ ਦਿੰਦੇ ਨਾ ਤੇ ਇੰਗਲਿਸ਼ ਤੇ ਬਾਕੀ ਆਪਾਂ ਡੰਡੀ ਜੀ ਪਾ ਦਿੰਦੇ ਹਾਂ।
ਹੂੰ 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 ਹੂੰ
Guru Granth Sahib ਵਿੱਚ ਜਿਵੇਂ ਇੱਕ ਓੰਕਾਰ ਤੋਂ ਤੁਸੀਂ ਕਿਹਾ ਗੱਲ ਕੀਤੀ ਤੇ ਗੁਰਪ੍ਰਸਾਦ ਤੇ ਅੱਗੇ ਆ ਕੇ ਦੋ ਡੰਡੀਆਂ ਪਾ ਦਿੱਤੀਆਂ, ਦੋ ਡੰਡੀਆਂ ਪਾਤੀਆਂ।
ਜੀ, ਹੂੰ ਹੂੰ
ਤੇ ਫਿਰ ਤੁਸੀਂ ਵੇਖਣਾ ਹੈ Guru Granth Sahib Ji ਦੇ ਜਿੰਨੇ ਵੀ ਸਰੂਪ ਵੇਖੇ ਨੇ ਮੈਂ, ਕਾਫੀ ਥੋੜਾ ਜਿਹਾ ਥੱਲੇ ਗੈਪ ਛੱਡ ਕੇ ਫਿਰ ਥੱਲੇ ਜਪ ਲਿਖਿਆ ਹੋਇਆ ਹੈ।
ਹੂੰ
ਜਪ ਦੇ ਖੱਬੇ ਤੇ ਸੱਜੇ ਦੋਨੋਂ ਪਾਸੇ ਡੰਡੀਆਂ ਨੇ, ਦੋ ਦੋ ਡੰਡੀਆਂ, ਵਿਚਕਾਰ ਜਪ ਹੈ।
ਜੀ, ਹੂੰ ਹੂੰ
ਜੇ ਅਸੀਂ ਇਸ ਨੂੰ ਮੂਲ ਮੰਤਰ ਦਾ ਹਿੱਸਾ ਮੰਨਦੇ ਹਾਂ ਤੇ ਫਿਰ Gurbani ਦਾ ਨਾਮ ਕੀ ਹੋਏਗਾ?
ਜੀ,
ਜਪ ਤੋਂ ਤੇ ਆਪਾਂ ਜਪਜੀ ਸਾਹਿਬ ਕਹਿੰਦੇ ਹਾਂ, ਜੀ ਸਾਹਿਬ ਸਤਿਕਾਰ ਨਾਲ ਲਾਉਂਦੇ ਹਾਂ।
ਜੀ ਜੀ ਹੂੰ ਹੂੰ
ਇਸ ਲਈ ਮੂਲ ਮੰਤਰ ਸਿੱਖ ਰਹਿਤ ਮਰਿਆਦਾ ਵਿੱਚ ਵੀ ਅੰਮ੍ਰਿਤ ਸੰਸਕਾਰ ਵਾਲਾ ਚੈਪਟਰ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਛਾਪਿਆ ਜਾਂਦੀ ਰਹਿਤ ਮਰਿਆਦਾ, ਉਹਦੇ ਵਿੱਚ ਵੀ ਜੋ ਪੰਜ ਪਿਆਰੇ ਦ੍ਰਿੜ ਕਰਵਾਉਣਾ ਉੱਥੇ ਵੀ ਗੁਰਪ੍ਰਸਾਦ ਤੱਕ ਹੈ ਤੇ ਇੱਥੇ ਵੀ ਗੁਰਪ੍ਰਸਾਦ ਤੱਕ ਹੀ ਹੈ।
ਹੂੰ ਹੂੰ
ਤੇ ਜਪ ਬਾਣੀ ਦਾ ਨਾਮ ਹੈ ਤੇ ਫਿਰ ਉਹ ਸ਼ਲੋਕ ਹੈ, ਭਾਵੇਂ ਲਿਖਿਆ ਨਹੀਂ ਉੱਥੇ ਸ਼ਲੋਕ, ਜਿਵੇਂ ਪਿੱਛੇ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਇੱਥੇ ਲਿਖਿਆ ਨਹੀਂ ਹੈ, ਪਰ ਇਹੀ ਸ਼ਲੋਕ ਥੋੜੇ ਬਦਲਵੇਂ ਰੂਪ ਵਿੱਚ ਸਤਾਰਵੀਂ ਅਸ਼ਟਪਦੀ ਸੁਖਮਨੀ ਸਾਹਿਬ ਵਿੱਚ ਕੁਝ ਆਉਂਦਾ ਹੈ।
ਹੂੰ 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 ਜੀ ਹਾਂ ਹਾਂ ਬਿਲਕੁਲ ਜੀ ਆਉਂਦਾ ਹੂੰ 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 ਹੂੰ
ਹਨਾ, ਉੱਥੇ ਭੱਬੇ ਨੂੰ ਸਿਹਾਰੀ ਹੈ, ਇੱਥੇ ਭੱਬੇ ਨੂੰ ਬਿਹਾਰੀ ਹੈ। ਇਸ ਲਈ ਮੂਲ ਮੰਤਰ ਜਿਹੜੇ ਆਮ ਵਿਦਵਾਨ ਸਾਰੇ ਵਿਪਰ ਭਾਈ ਕਾਹਨ ਸਿੰਘ ਜੀ ਨਾਭਾ, ਪ੍ਰੋਫੈਸਰ ਸਾਹਿਬ ਸਿੰਘ ਜੀ ਤੇ ਇਹ ਸਾਰੇ ਮਤਲਬ ਹੋਰ ਵੀ ਕਈ ਵਿਦਵਾਨ ਜਿਹੜੇ ਗੁਰਪ੍ਰਸਾਦ ਤੱਕ ਹੀ ਮੰਨਦੇ ਨੇ।
ਜੀ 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 ਜੀ। ਮੈਂ ਚਾਹੁੰਦਾ ਸੰਗਤਾਂ ਨੂੰ ਥੋੜਾ ਜਿਹਾ ਬੋਲ ਕੇ ਜੇ ਮੂਲ ਮੰਤਰ ਤੁਸੀਂ ਬੋਲਦੇ ਹੋ ਤਾਂ ਬੜਾ ਅੱਛਾ ਰਹੇਗਾ
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ,
ਜੀ। ਇੱਥੇ ਤੱਕ ਸੰਪੂਰਨ ਹੁੰਦਾ ਜੀ।
ਇੱਥੋਂ ਤੱਕ ਸੰਪੂਰਨ ਹੈ ਜੀ।
ਜੀ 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 ਹੂੰ
ਹਾਂਜੀ, ਤੇ ਜੋ Guru Granth Sahib Ji ਅੰਦਰ ਵੀ ਜੋ ਤਰਤੀਬ ਦਿੱਤੀ ਹੋਈ ਹੈ, ਜਿਵੇਂ ਆਪਾਂ ਕਹਿੰਦੇ ਹਾਂ ਕੋਈ ਵੀ ਗੱਲ ਕਰਦੇ ਹਾਂ ਕਿ ਫੁੱਲ ਸਟਾਪ ਲਾ ਦਿੰਦੇ ਹਾਂ ਆਪਾਂ, ਕੋਈ ਵੀ ਗੱਲ ਹੈ ਅੰਗਰੇਜ਼ੀ ਵਿੱਚੋਂ ਬਿੰਦੀ ਜੀ ਪਾ ਦਿੰਦੇ ਨਾ ਤੇ ਇੰਗਲਿਸ਼ ਤੇ ਬਾਕੀ ਆਪਾਂ ਡੰਡੀ ਜੀ ਪਾ ਦਿੰਦੇ ਹਾਂ।
ਹੂੰ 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 ਹੂੰ
Guru Granth Sahib ਵਿੱਚ ਜਿਵੇਂ ਇੱਕ ਓੰਕਾਰ ਤੋਂ ਤੁਸੀਂ ਕਿਹਾ ਗੱਲ ਕੀਤੀ ਤੇ ਗੁਰਪ੍ਰਸਾਦ ਤੇ ਅੱਗੇ ਆ ਕੇ ਦੋ ਡੰਡੀਆਂ ਪਾ ਦਿੱਤੀਆਂ, ਦੋ ਡੰਡੀਆਂ ਪਾਤੀਆਂ।
ਜੀ, ਹੂੰ ਹੂੰ
ਤੇ ਫਿਰ ਤੁਸੀਂ ਵੇਖਣਾ ਹੈ Guru Granth Sahib Ji ਦੇ ਜਿੰਨੇ ਵੀ ਸਰੂਪ ਵੇਖੇ ਨੇ ਮੈਂ, ਕਾਫੀ ਥੋੜਾ ਜਿਹਾ ਥੱਲੇ ਗੈਪ ਛੱਡ ਕੇ ਫਿਰ ਥੱਲੇ ਜਪ ਲਿਖਿਆ ਹੋਇਆ ਹੈ।
ਹੂੰ
ਜਪ ਦੇ ਖੱਬੇ ਤੇ ਸੱਜੇ ਦੋਨੋਂ ਪਾਸੇ ਡੰਡੀਆਂ ਨੇ, ਦੋ ਦੋ ਡੰਡੀਆਂ, ਵਿਚਕਾਰ ਜਪ ਹੈ।
ਜੀ, ਹੂੰ ਹੂੰ
ਜੇ ਅਸੀਂ ਇਸ ਨੂੰ ਮੂਲ ਮੰਤਰ ਦਾ ਹਿੱਸਾ ਮੰਨਦੇ ਹਾਂ ਤੇ ਫਿਰ Gurbani ਦਾ ਨਾਮ ਕੀ ਹੋਏਗਾ?
ਜੀ,
ਜਪ ਤੋਂ ਤੇ ਆਪਾਂ ਜਪਜੀ ਸਾਹਿਬ ਕਹਿੰਦੇ ਹਾਂ, ਜੀ ਸਾਹਿਬ ਸਤਿਕਾਰ ਨਾਲ ਲਾਉਂਦੇ ਹਾਂ।
ਜੀ ਜੀ ਹੂੰ ਹੂੰ
ਇਸ ਲਈ ਮੂਲ ਮੰਤਰ ਸਿੱਖ ਰਹਿਤ ਮਰਿਆਦਾ ਵਿੱਚ ਵੀ ਅੰਮ੍ਰਿਤ ਸੰਸਕਾਰ ਵਾਲਾ ਚੈਪਟਰ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਛਾਪਿਆ ਜਾਂਦੀ ਰਹਿਤ ਮਰਿਆਦਾ, ਉਹਦੇ ਵਿੱਚ ਵੀ ਜੋ ਪੰਜ ਪਿਆਰੇ ਦ੍ਰਿੜ ਕਰਵਾਉਣਾ ਉੱਥੇ ਵੀ ਗੁਰਪ੍ਰਸਾਦ ਤੱਕ ਹੈ ਤੇ ਇੱਥੇ ਵੀ ਗੁਰਪ੍ਰਸਾਦ ਤੱਕ ਹੀ ਹੈ ਤੇ ਜਪ ਬਾਣੀ ਦਾ ਨਾਮ ਹੈ ਤੇ ਫਿਰ ਉਹ ਸ਼ਲੋਕ ਹੈ, ਭਾਵੇਂ ਲਿਖਿਆ ਨਹੀਂ ਉੱਥੇ ਸ਼ਲੋਕ, ਜਿਵੇਂ ਪਿੱਛੇ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਇੱਥੇ ਲਿਖਿਆ ਨਹੀਂ ਹੈ, ਪਰ ਇਹੀ ਸ਼ਲੋਕ ਥੋੜੇ ਬਦਲਵੇਂ ਰੂਪ ਵਿੱਚ ਸਤਾਰਵੀਂ ਅਸ਼ਟਪਦੀ ਸੁਖਮਨੀ ਸਾਹਿਬ ਵਿੱਚ ਉਹ 'ਚ ਆਉਂਦਾ ਹੈ।
ਹੂੰ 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 ਜੀ ਹਾਂ ਹਾਂ ਬਿਲਕੁਲ ਜੀ ਆਉਂਦਾ ਹੂੰ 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 ਹੂੰ
ਹਨਾ, ਉੱਥੇ ਭੱਬੇ ਨੂੰ ਸਿਹਾਰੀ ਹੈ, ਇੱਥੇ ਭੱਬੇ ਨੂੰ ਬਿਹਾਰੀ ਹੈ। ਇਸ ਲਈ ਮੂਲ ਮੰਤਰ ਜਿਹੜੇ ਆਮ ਵਿਦਵਾਨ ਸਾਰੇ ਵਿਪਰ ਭਾਈ ਕਾਹਨ ਸਿੰਘ ਜੀ ਨਾਭਾ, ਪ੍ਰੋਫੈਸਰ ਸਾਹਿਬ ਸਿੰਘ ਜੀ ਤੇ ਇਹ ਸਾਰੇ ਮਤਲਬ ਹੋਰ ਵੀ ਕਈ ਵਿਦਵਾਨ ਜਿਹੜੇ ਗੁਰਪ੍ਰਸਾਦ ਤੱਕ ਹੀ ਮੰਨਦੇ ਨੇ।
ਜੀ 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 ਜੀ। ਮੈਂ ਚਾਹੁੰਦਾ ਸੰਗਤਾਂ ਨੂੰ ਥੋੜਾ ਜਿਹਾ ਬੋਲ ਕੇ ਜੇ ਮੂਲ ਮੰਤਰ ਤੁਸੀਂ ਬੋਲਦੇ ਹੋ ਤਾਂ ਬੜਾ ਅੱਛਾ ਰਹੇਗਾ
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ।
ਜੀ। ਇੱਥੇ ਤੱਕ ਸੰਪੂਰਨ ਹੁੰਦਾ ਜੀ।
ਇੱਥੋਂ ਤੱਕ ਸੰਪੂਰਨ ਹੈ ਜੀ।
ਜੀ ਜੀ ਜੀ।
ਹਾਂਜੀ।